नमस्कार, आप देख रहे हैं CITY HULCHAL। मैं संजना चोपड़ा। शुरू करते हैं आज की खबरों का सिलसिला।
नमस्कार दोस्तों, आप देख रहे हैं CITY HULCHAL। मैं हूं आपके साथ अशोक चोपड़ा। सिख पंथ के पांचों तख्तों के जथेदार साहिबान द्वारा शिरोमणि अकाली दल बादल के अध्यक्ष सुखबीर सिंह बादल सहित अन्य अकाली नेताओं को सुनाई गई धार्मिक सजा के तहत बीते 2 दिनों तक सुखबीर सिंह बादल द्वारा तख्त श्री केसगढ़ साहिब में नतमस्तक होते हुए जहां अपनी सजाएं निभाई, तो वहीं आज का दिन था सुखदेव सिंह ढींडसा का। और सुबह 9 बजते ही गले में तख्ती और नीला बाणा पहन सुखदेव सिंह ढींडसा तख्त श्री केसगढ़ साहिब के मुख्य द्वार पहुंचे और हाथ में बर्छा पकड़ सजा निभाई और उसके उपरांत 1 घंटे यानी 10 से 11 बजे तक गुरबानी का कीर्तन सुना और 11 से 12 बजे तक जूठे बर्तन साफ करने की सेवा निभाई। कल के मुकाबले आज जहां सुरक्षा के इंतजाम बहुत कम नजर आए, तो वहीं भीड़ भी काफी अधिक नहीं थी। इस मौके पर क्या कहा पत्रकारों से बात करते सुखदेव सिंह ढींडसा ने, आप खुद ही सुने।
ਤਾਂ ਹਮੇਸ਼ਾ ਹੀ ਹੋਈ ਹੈ। ਕੋਈ ਵੀ ਕੋਈ ਵਕਤ ਵੀ ਆਇਆ ਹੈ, ਜਦੋਂ ਜਦੋਂ ਨਵਾਂ ਪ੍ਰਧਾਨ ਚੁਣ ਲਿਆ ਕੋਈ, ਉਹਨੂੰ ਮੰਨਿਆ ਗਿਆ।
ਨਹੀਂ, ਹਾਈਪੋਥੈਟੀਕਲ ਕੁਐਸਚਨ ਹੈ ਮੇਰਾ ਹਾਲਾਂਕਿ। ਮੰਨ ਲਓ ਵੀ ਸੁਖਬੀਰ ਬਾਦਲ ਨੂੰ ਦੁਬਾਰਾ ਜਿਹੜਾ ਚੁਣ ਲਿਆ ਜਾਂਦਾ, ਫਿਰ ਉਹਦੀ ਐਕਸੈਪਟੈਂਸ ਹੋਏਗੀ?
ਨਹੀਂ, ਉਹ ਕਿਉਂ ਨਹੀਂ ਹੋਏਗੀ ਜੀ? ਜਦੋਂ ਕੋਈ ਚੁਣਿਆ ਗਿਆ, ਉਹਦੀ ਹੋਏਗੀ। ਗੱਲ ਤਾਂ ਇਹ ਵੀ ਚੁਣਿਆ ਜਾਵੇ ਨਵੀਂ ਜਿਹੜੀ ਹੈਗੀ, ਤੇ ਅਸੀਂ ਤਾਂ ਚਾਹੁੰਦੇ ਕਿ ਨਵੀਂ ਜਨਰੇਸ਼ਨ ਦੇ ਹੱਥ 'ਚ ਆਵੇ।
ਲੱਗਦਾ ਕਿ ਹਾਈ ਟਾਈਮ ਹੈ, ਹੁਣ ਇਕੱਠੇ ਹੋਣ ਦੀ ਲੋੜ ਹੈ ਸਾਰਿਆਂ ਨੂੰ ਜੇ ਪੰਜਾਬ ਨੂੰ ਬਚਾਉਣਾ।
ਇਹ ਤਾਂ ਕੁਦਰਤੀ ਹੈ, ਇਹ ਤਾਂ ਸਾਰੇ ਚਾਹੁੰਦੇ ਆ ਵੀ ਇਕੱਠੇ ਹੋਏ, ਤੇ ਲੋਕ ਵੀ ਚਾਹੁੰਦੇ ਆ, ਲੋਕਾਂ ਦੇ ਮਨ ਵਿੱਚ ਹੈ। ਬਾਹਰ ਵੀ ਜਿੰਨੀ ਦੁਨੀਆ ਬੈਠੀ ਹੋਈ ਹੈ, ਕਹਿੰਦੇ ਵੀ ਭਾਈ ਇਕੱਠੇ ਹੋ ਕੇ ਵੀ।
ਜੀ, ਲਾਅ ਐਂਡ ਆਰਡਰ ਬਾਰੇ ਕੀ ਕਹੋਗੇ? ਗੋਲੀ ਦਰਬਾਰ ਸਾਹਿਬ ਤੇ, ਜਿਵੇਂ ਤੁਸੀਂ ਵੀ ਕਿਹਾ, ਚੱਲੀ ਹੈ ਪੂਰੇ ਪੰਜਾਬ।
ਦੇਖੋ, ਮੈਂ ਤਾਂ ਖੁਦ ਹੈਰਾਨ ਹਾਂ ਕਿ ਇਹ ਜਿਹੀ ਪਵਿੱਤਰ ਜਗ੍ਹਾ ਤੇ ਕਿਸੇ ਤੇ ਗੋਲੀ ਚਲਾਉਣੀ ਤੋਂ ਮਾੜੀ ਕੋਈ ਗੱਲ ਹੋ ਨਹੀਂ ਸਕਦੀ। ਇਸੇ ਕਰਕੇ ਸਾਡੇ ਬੰਦੇ ਨੇ ਜੱਫਾ ਪਾਇਆ, ਇਹਨੇ ਰੋਕਿਆ, ਇਹਨੇ ਸਾਰਾ ਕੁਝ ਕੀਤਾ।
ਸੀਪੀ ਜਿਹੜੇ ਹੈਗੇ ਨੇ ਅੰਮ੍ਰਿਤਸਰ ਦੇ, ਉਹ ਕਹਿੰਦੇ ਕਿ ਇਹ ਇੱਕ ਸਿੰਪਥੀ ਗੇਨ ਕਰਨ ਦੇ ਲਈ ਸੁਖਬੀਰ ਬਾਦਲ।
ਇਹ ਤਾਂ ਹੁਣ ਉਹਨਾਂ ਨੇ, ਅਸੀਂ ਤਾਂ ਮੈਂ ਅੱਜ ਦਿੱਤਾ ਹੈ ਕਿ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਸਹੀ ਢੰਗ ਨਾਲ ਵੀ ਕੀ ਅਸਲ ਕੌਣ ਜ਼ਿੰਮੇਵਾਰ ਹੈ ਇਹਦਾ।
ਤੁਹਾਨੂੰ ਲੱਗਦਾ ਕਿ ਇਹ ਪੱਖ ਹੋ ਸਕਦਾ ਕਿ
ਨਹੀਂ, ਮੈਂ ਕੁਝ ਨਹੀਂ ਕਹਿਣਾ ਇਸ ਬਾਰੇ, ਨਹੀਂ ਮੈਂ ਕਹਿਣਾ, ਕਿਉਂਕਿ ਪੁਲਿਸ ਨੇ ਆਪਣਾ ਵਿਊ ਦੇਣਾ ਹੈ, ਉਹਨਾਂ ਨੇ ਆਪਦੀ ਗੱਲ ਕਰਨੀ ਹੈ, ਦੂਸਰੇ ਨੇ ਆਪਣਾ ਵਿਊ ਦੇਣਾ ਹੈ। ਲੇਕਿਨ ਅਸੀਂ ਤਾਂ ਅਕਾਲ ਤਖਤ ਦਾ ਹੁਕਮ ਮੰਨਦੇ ਹਾਂ।
ਪਰ ਇੱਕ ਇੰਨੀ ਛੇਤੀ ਵਿਦਆਊਟ ਇਨਵੈਸਟੀਗੇਸ਼ਨ ਇਸ ਤਰ੍ਹਾਂ ਦਾ ਬਿਆਨ ਦੇ ਦੇਣਾ, ਜਿਹੜੇ ਵਿਅਕਤੀ
ਮਾੜੀ ਗੱਲ ਹੈ, ਉਹਨਾਂ ਨੂੰ ਪੂਰੀ ਇਨਵੈਸਟੀਗੇਟ ਕਰਕੇ ਕਰਨਾ ਚਾਹੀਦਾ ਸੀ।
ਕੁਝ ਲੋਕ ਜਿਹੜੇ ਇਹ ਸਵਾਲ ਬਾਰ-ਬਾਰ ਚੱਕ ਰਹੇ ਨੇ ਕਿ ਸਜ਼ਾ ਜਿਹੜੀ ਉਹ ਅਪ ਟੂ the mark ਨਹੀਂ ਹੈ, ਜਿੰਨੀ ਸਖਤ ਸਜ਼ਾ ਹੋਣੀ ਚਾਹੀਦੀ ਉਹਨਾਂ ਲੋਕਾਂ ਨੂੰ।
ਨਹੀਂ, ਉਹਦੇ ਬਾਰੇ ਅਸੀਂ ਕੁਛ ਨਹੀਂ ਕਹਿਣਾ। ਅਸੀਂ ਤਾਂ ਜੋ ਹੁਕਮ ਉਹਨਾਂ ਦਾ ਹੈਗਾ ਉਹਦੇ ਸਿਰ ਮੱਥੇ ਤੇ। ਔਰ ਸਪੈਸ਼ਲੀ ਮੈਂ ਆਪਣੇ ਤੌਰ ਤੇ ਕਹਿਣਾ ਚਾਹੁੰਦਾ ਕਿ ਮੈਂ ਜੋ ਹੁਕਮ ਹੋਇਆ ਉਹਨਾਂ ਦਾ, ਸਿਹਤ ਦੇ ਬਾਵਜੂਦ ਵੀ ਮੈਂ ਪੂਰਾ ਹੁਕਮ ਦਾ ਪੂਰੀ ਕਰਾਂਗੇ।
ਜਥੇਦਾਰ ਸਾਹਿਬ ਨੇ ਕਿਹਾ ਕਿ ਬਾਗੀ ਤੇ ਦਾਗੀ ਇਕੱਠੇ ਹੋਣੇ ਚਾਹੀਦੇ, ਇੱਕੋ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੋਣਾ ਚਾਹੀਦਾ। ਉਹਨੂੰ ਲੈ ਕੇ ਕੋਈ ਪਹਿਲ ਕਦਮੀ ਤੁਹਾਡੇ ਵੱਲੋਂ, ਕਿਉਂਕਿ ਪਾਰਟੀ 'ਚ ਸੀਨੀਅਰ ਸਭ ਤੋਂ ਤੁਸੀਂ ਹੋਏ ਹੁਣ ਇਸ ਸਮੇਂ?
ਨਹੀਂ, ਅਸੀਂ ਤਾਂ ਪਹਿਲਾਂ ਸਾਨੂੰ ਤਾਂ ਕੱਢਿਆ ਗਿਆ ਸੀ। ਅਸੀਂ ਤਾਂ ਅਕਾਲੀ ਜੰਮਿਆ, ਅਕਾਲੀ ਰਹਿਣਾ, ਅਕਾਲੀ ਰਹਾਂਗੇ ਤੇ ਅਸੀਂ ਕੋਸ਼ਿਸ਼ ਕਰਾਂਗੇ। ਲੇਕਿਨ ਸਾਨੂੰ ਦੁੱਖ ਇਹ ਗੱਲ ਦਾ ਵੀ ਜਿਹੜੀ ਕਾਬਜ਼ ਧੜਾ ਹੈ ਉਹ ਅਜੇ ਵੀ ਉਹ ਨਾ ਕਰੇ। ਅਸੀਂ ਕੁਝ ਬੇਨਤੀ ਕਰਦੇ ਹਾਂ ਵੀ ਉਹ ਤੇ ਠੀਕ ਰਹਿ ਜਾਏ, ਜੋ ਉਹਨਾਂ ਦਾ ਹੁਕਮ ਹੈ ਉਹਦੇ ਮੁਤਾਬਿਕ ਚੱਲਿਆ ਜਾਏ।
ਤੇ ਮੈਕੈਨਿਜ਼ਮ ਕੀ ਬਣੂਗਾ? ਉਹਨਾਂ ਨੇ ਤਾਂ ਕਿਹਾ ਕਮੇਟੀ ਬਣਾਤੀ ਕਿ ਨਵੀਂ ਮੈਂਬਰਸ਼ਿਪ ਹੋਵੇ ਤੇ ਉਸ ਤੋਂ ਬਾਅਦ ਨਵਾਂ ਪ੍ਰਧਾਨ ਚੁਣਿਆ ਜਾਵੇ। ਜੇ ਫਿਰ ਪ੍ਰਧਾਨ ਸੁਖਬੀਰ ਬਾਦਲ ਚੁਣੇ ਜਾਂਦੇ ਨੇ, ਫਿਰ ਤੁਸੀਂ ਨਾਲ ਲੱਗੋਗੇ ਜਾਂ?
ਹੁਣ ਇਹ ਦੁੱਖ ਦੀ ਗੱਲ ਹੈ ਜੀ। ਇਹ ਹੁਣ 3 ਦਿਨਾਂ ਦਾ ਉਹਨਾਂ ਨੇ ਨੋਟਿਸ ਦਿੱਤਾ ਸੀ ਕਿ 3 ਦਿਨ ਦੇ ਅੰਦਰ ਦੇ ਦਿਓ। ਹੁਣ ਮੈਂ ਇਹਦੇ ਬਾਰੇ ਕੁਛ ਨਹੀਂ ਕਹਿਣਾ, ਕਿਉਂਕਿ ਮੈਂ ਹੈਰਾਨ ਹਾਂ ਕਿ ਭੁੰਦਰ ਸਾਹਿਬ ਨੇ ਇੱਕੋ ਗੱਲ ਕਹੀ ਕਿ ਕਿਸੇ ਤੁਹਾਡੇ ਵਰਗੇ ਦੋਸਤ ਨੇ ਪੁੱਛਿਆ ਕਿ ਉੱਧਰੋਂ ਆਇਆ ਸੀ। ਮੈਂ ਹੈਰਾਨ ਹਾਂ, ਉਹਨੇ ਕਿਹਾ ਹਾਂ ਤੁਸੀਂ ਜਾਣਦੇ ਹੀ ਹੋ, ਜਿਵੇਂ ਉਹਨਾਂ ਦਾ ਹੰਗਾਰਾ ਹੁੰਦਾ ਕਿ ਮੇਰੇ ਵੱਲੋਂ ਹੀ ਕੋਈ ਗਿਆ ਸੀ, ਹਾਲਾਂਕਿ ਮੇਰੇ ਬੰਦੇ ਨੇ ਫੜਿਆ ਸੀ। ਆਹ ਬੈਠਾ ਸਾਹਮਣੇ ਤੁਹਾਡੇ, ਇਹਦਾ ਫੋਟੋਆਂ ਵੀ ਨੇ, ਇਹਨੇ ਜੱਫਾ ਪਾਇਆ, ਇਹਨੇ ਸਾਰਾ ਕੁਛ ਕੀਤਾ। ਕੱਲ੍ਹ ਸੁਖਬੀਰ ਦਾ ਜੋ ਆਇਆ ਤੇ ਇਹ ਤੁਹਾਡੇ ਨਾਲ ਗੱਲ ਕਰ ਲੈਂਦੇ, ਮੈਂ ਤਾਂ ਉੱਥੇ ਨਹੀਂ ਕਹਿਣਾ, ਮੈਂ ਹੁਕਮ ਜਾ ਰਿਹਾ ਸੀ।
ਅਕਾਲੀ ਦਲ ਦਾ ਕੀ ਭਵਿੱਖ ਦੇਖਦੇ ਹੋ ਪੰਜਾਬ ਦੇ ਵਿੱਚ? ਕੋਈ ਹੈ ਭਵਿੱਖ ਹੁਣ ਜੀ?
ਜੇ ਇਕੱਠੇ ਹੋ ਜਾਣ ਤਾਂ ਭਵਿੱਖ ਤਾਂ ਪੂਰਾ ਹੈ, ਕਿਉਂਕਿ ਲੋਕੀ ਇਹ ਚਾਹੁੰਦੇ ਨੇ ਵੀ ਰੀਜਨਲ ਪਾਰਟੀ ਦੇ ਤੌਰ ਤੇ ਵੀ, ਪੰਥਕ ਪਾਰਟੀ ਦੇ ਤੌਰ ਤੇ ਵੀ ਇਹ ਇੱਕ ਧਿਰ ਬਣ ਕੇ ਚੱਲ ਸਕਦੀ ਹੈ।
ਨਵੀਂ ਮੈਂਬਰਸ਼ਿਪ ਤੋਂ ਬਾਅਦ ਜਿਹੜਾ ਵੀ ਪ੍ਰਧਾਨ ਤਖਤ ਸਾਹਿਬ ਵਿਖੇ ਤੁਸੀਂ ਕਰਨ ਆਏ ਹੋ ਜੀ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਕੀ ਕਹਿਣਾ ਚਾਹੋਗੇ ਸਰ?
ਦੇਖੋ, ਗੱਲ ਇਹ ਹੈ ਕਿ ਮੈਂ ਸਿੰਘ ਸਾਹਿਬਾਂ ਨੂੰ ਤਾਂ ਪਤਾ ਕੀਤਾ ਸੀ, ਮੇਰੀ ਸਿਹਤ ਠੀਕ ਨਹੀਂ ਸੀ। ਆ ਕੱਲ੍ਹ ਘੰਟਾ ਲੱਗਿਆ ਤੇ ਇਹਦੇ ਤੁਹਾਡਾ ਜਸਵਿੰਦਰ ਤੇਰੇ ਡ੍ਰਿਪ ਲੱਗਿਆ, ਟੈਲੀਫੋਨ ਵੀ ਹੋਣਾ, ਇਸ ਕਰਕੇ ਮੈਂ ਕੱਲ੍ਹ ਨਹੀਂ, ਪਰਸੋਂ ਤੇ ਕੱਲ੍ਹ ਨਹੀਂ ਆ ਸਕਿਆ।
ਡ੍ਰਿਪ ਲੱਗਿਆ ਜੀ।
ਅੱਜ ਉਹ ਤੋਂ ਸ਼ੁਰੂ ਮੈਂ ਕੀਤਾ ਹੈ ਤੇ ਮੈਂ ਧੰਨਵਾਦ ਕਰਦਾ ਜਥੇਦਾਰ ਸਾਹਿਬਾਨ ਦਾ ਕਿ ਉਹਨਾਂ ਨੇ ਬਹੁਤ ਵੱਡੀ ਮਿਹਨਤ ਕਰਕੇ ਔਰ ਕੋਸ਼ਿਸ਼ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਵੇ ਔਰ ਇਹਦੇ ਨਾਲ ਅਸੀਂ ਤਾਂ ਬਹੁਤ ਧੰਨਵਾਦ ਕੀਤਾ ਉਹਨਾਂ ਦਾ।
ਬਾਕੀ ਬਹੁਤ ਕੁਝ ਨਹੀਂ ਕਹਿਣਾ, ਤੇ ਜਥੇਦਾਰ ਸਾਹਿਬਾਨ ਨੇ ਜੋ ਹੁਕਮ ਕੀਤਾ, ਅਸੀਂ ਤਾਂ ਉਹ ਇਨ ਬਿਨ ਉਹੀ ਲਾਗੂ ਕਰਨਾ ਤੇ ਉਸ ਤੋਂ ਬਾਅਦ ਹੀ ਗੱਲ ਕਰਾਂਗੇ।
ਕੱਲ੍ਹ ਵੀ ਇਸੇ ਤਰੀਕੇ ਨਾਲ ਸੇਵਾ ਕਰੋ?
ਕੱਲ੍ਹ ਵੀ ਆਵਾਂਗੇ ਜੀ।
ਠੀਕ ਹੈ ਜੀ। ਇੱਕ ਜਿਹੜੀ ਸੁਖਬੀਰ ਬਾਦਲ ਤੇ ਗੋਲੀ ਚੱਲੀ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਤਾਂ ਆਹ ਹੀ ਬੈਠਾ ਮੈਂ, ਸਾਡਾ ਮੇਰੇ ਬੱਚਿਆਂ ਦੀ ਤਰ੍ਹਾਂ ਹੀ ਹੈ।
ਜੀ।
ਇਸੇ ਨੇ ਹੀ ਸੰਭਾਲਿਆ ਉਦੋਂ, ਇਸੇ ਨੇ ਜੱਫਾ ਪਾਇਆ।
ਜੀ।
ਠੀਕ ਹੈ, ਹੁਣ ਪੁਲਿਸ ਵਾਲੇ ਆਪਦਾ ਐਸਆਈ ਦੇ ਹੱਕ 'ਚ ਲੈ ਰਹੇ ਨੇ, ਪਰ ਸਾਰਾ ਕੁਝ ਕੀਤਾ ਇਸੇ ਨੇ।
ਜੀ।
ਤੇ ਦੁੱਖ ਦੀ ਗੱਲ ਹੈ, ਉਹ ਤਾਂ ਸਭ ਤੋਂ ਪਹਿਲਾਂ ਮੇਰੇ ਕੋਲ ਟੀਵੀ ਵਾਲੇ ਆਏ ਸੀ, ਉਹਨਾਂ ਨੂੰ ਮੈਂ ਕਿਹਾ ਵੀ ਮੈਂ ਇਦੋਂ ਵੱਡਾ ਦੁੱਖ ਕੀ ਹੋ ਸਕਦਾ ਹੈ ਕਿ ਹਰਿਮੰਦਰ ਸਾਹਿਬ ਵਰਗੀ ਜਗ੍ਹਾ ਤੇ ਕੋਈ ਗੋਲੀ ਚਲਾਵੇ, ਤੇ ਇਸ ਤੋਂ ਬਾਅਦ ਮਾੜੀ ਗੱਲ ਕਿਹੜੀ ਹੋ ਸਕਦੀ ਹੈ?
ਬੇਸ਼ੱਕ ਸਜ਼ਾ ਜਿਹੜੀ
ਬੇਨਤੀ, ਕੱਲ੍ਹ ਸਰਦਾਰ ਸੁਖਬੀਰ ਸਿੰਘ ਜੀ, ਸੁਖਬੀਰ ਸਿੰਘ ਬਾਦਲ ਸਾਹਿਬ ਦਾ ਹੀ ਫੋਨ ਆਇਆ ਸੀ 2:30 ਵਜੇ। ਉਹ ਪਹਿਲਾਂ 4 ਦਾ ਵਾਕਿਆ ਤੇ 5 ਨੂੰ ਫੋਨ ਲਾਉਂਦੇ ਰਹੇ, ਕੁਦਰਤੀ ਅਸੀਂ ਥੱਕੇ ਹੋਏ ਸੀ, ਕੁਝ ਫੋਨ ਹੀ ਇੰਨੇ ਆ ਰਹੇ ਸੀ, ਬਿਨਾਂ ਨੌਨ ਕਾਲ ਸੀ, ਬੜਾ ਹੋਰ ਤਰ੍ਹਾਂ ਸਾਡਾ ਮਾਹੌਲ ਹੋਇਆ ਸੀ। ਕੱਲ੍ਹ 2:30 ਵਜੇ ਫੋਨ ਆਇਆ ਮੈਨੂੰ ਤੇ ਉਹਨਾਂ ਨੇ ਜਿੱਥੇ ਧੰਨਵਾਦ ਵੀ ਕੀਤਾ ਔਰ ਸ਼ਾਬਾਸ਼ੀ ਵੀ ਦਿੱਤੀ ਔਰ ਵਾਰ-ਵਾਰ ਉਹ ਕਹਿ ਰਹੇ ਸੀ ਵੀ ਬਹੁਤ ਧੰਨਵਾਦ ਵੀ ਕਹਿ ਰਹੇ ਸੀ, ਔਰ ਇਹ ਵੀ ਕਹਿ ਰਹੇ ਸੀ ਵੀ ਮੈਨੂੰ 4 ਦਿਨ ਤੋਂ ਬਾਅਦ ਮੈਂ ਸੇਵਾ ਨਿਬੜ ਲੈਣ ਦੇ, ਵੀ ਮੈਨੂੰ ਜ਼ਰੂਰ ਮਿਲ ਕੇ ਜਾਣਾ। ਸੋ ਬਾਦਲ ਸਾਹਿਬ ਦਾ ਵੀ ਧੰਨਵਾਦ ਔਰ ਸਭ ਤੋਂ ਵੱਡਾ ਧੰਨਵਾਦ ਵਾਰ-ਵਾਰ ਜਿਹੜਾ ਕਰ ਰਿਹਾ ਮੈਂ ਗੁਰੂ ਰਾਮਦਾਸ ਜੀ ਦਾ, ਵੀ ਖਿਲਾਰੇ ਤੇ ਪਹਿਲਾਂ ਹੀ ਨਹੀਂ ਸਾਡੇ ਕਾਬੂ ਆ ਰਹੇ ਸੀ, ਪਤਾ ਨਹੀਂ ਕਿੱਡਾ ਵੱਡਾ ਨੁਕਸਾਨ ਹੋ ਜਾਂਦਾ। ਸਭ ਤੋਂ ਵੱਡਾ ਧੰਨਵਾਦ ਗੁਰੂ ਰਾਮਦਾਸ ਜੀ ਦਾ, ਜਿਨ੍ਹਾਂ ਨੇ ਸਾਡੀ ਸਾਰੀ ਕੌਮ ਦੀ, ਸਾਡੀ ਸਾਰੀ ਲੀਡਰਸ਼ਿਪ ਦੀ ਇੱਜ਼ਤ ਰੱਖ ਲਈ ਤੇ ਮਾਣ ਰੱਖ ਲਿਆ। ਬਹੁਤ ਬਹੁਤ ਧੰਨਵਾਦ।
CITY HULCHAL के लिए श्री आनंदपुर साहिब से करण चोपड़ा के साथ अशोक चोपड़ा की रिपोर्ट।
अभी के लिए बस इतना ही, मुझे दे इजाजत, आप देखते रहें CITY HULCHAL।
Chopra सिलाई मशीन एंड कॉस्मेटिक अड्डा, मार्केट नंगल। यहाँ आपको मिलेगा कॉस्मेटिक का हर वो सामान जो ब्यूटी पार्लर, सैलून व महिलाओं के प्रतिदिन प्रयोग में आता है। यही नहीं, इसके अलावा सैलून की कुर्सियां, सोफा, दुल्हनों के लिए फैंसी चूड़ा, nail art, artificial jewellery, hair accessory व सेंट इत्यादि बाजार से सस्ते व थोक दाम पर मिलते हैं। एक बार जरूर सेवा का मौका दें। हमारा फोन नंबर है 9815482433, दूसरा 9878888858।
Chopra Sewing Machine and Cosmetics। हमारे यहाँ पर सलून का सभी सामान मिलता है। हमारा पता: शॉप नंबर 16, अड्डा market, Nangal township, district Rupnagar. Mobile number 9815482433, 9878888858।